ਇਤਿਹਾਸ ਦੇ ਪੰਨਿਆਂ ਵਿੱਚ ਕੁਝ ਦਿਨ ਐਸੇ ਹੁੰਦੇ ਨੇ ਜੋ ਸਿਰਫ ਤਾਰੀਖ ਨਹੀਂ, ਮਿਸਾਲ ਬਣ ਜਾਂਦੇ ਨੇ। ਚਮਕੌਰ ਦੀ ਕੱਚੀ ਗੜੀ, ਜਿੱਥੇ ਗੁਰੂ ਦਸ਼ਮੇਸ਼ ਦੇ ਪੁੱਤਰਾਂ ਨੇ ਜ਼ਾਲਮਾਂ ਨੂੰ ਅੱਖਾਂ ਵਿੱਚ ਅੱਖਾਂ ਪਾ ਕੇ ਵੰਗਾਰਿਆ। ਇੱਕ ਪਾਸੇ ਲੱਖਾਂ ਦੀ ਸ਼ਾਹੀ ਫੌਜ, ਦੂਜੇ ਪਾਸੇ ਗੁਰੂ ਸਾਹਿਬ ਤੇ ਸਿਰਫ ਚਾਲੀ ਸਿੰਘ, ਜੋ ਅਨੰਦਪੁਰ ਦੀ ਸਖਤ ਘੇਰਾਬੰਦੀ ਕਾਰਨ ਸਬਰ ਅਤੇ ਸਿਦਕ ਦੀ ਪਰਖ ਵਿੱਚੋਂ ਲੰਘੇ। ਸਮੇਂ ਦੇ ਹਾਲਾਤਾਂ ਨਾਲ ਲੜੇ, ਭੁੱਖ ਪਿਆਸ ਨਾਲ ਲੜੇ, ਦੁਸ਼ਮਣ ਨਾਲ ਲੜੇ। ਅਖੀਰ ਕਿਲ੍ਹਾ ਛੱਡਿਆ, ਬੇਈਮਾਨ ਦੁਸ਼ਮਣ ਨੂੰ ਪਛਾੜਦੇ ਹੋਏ ਸਰਸਾ ਦੇ ਹੜ੍ਹ ਵਿੱਚੋਂ ਲੰਘੇ। ਹਿੰਮਤ ਅਤੇ ਦਲੇਰੀ ਦੀ ਅਗਲੀ ਪਰਖ ਲਈ ਚਮਕੌਰ ਦੀ ਕੱਚੀ ਗੜੀ ਵਿੱਚ ਆ ਪੁੱਜੇ। ਗੜੀ ਕੱਚੀ, ਪਰ ਸਿੰਘਾਂ ਦੇ ਹੌਸਲੇ ਪੱਕੇ, ਗੁਰੂ ਤੇ ਵਿਸ਼ਵਾਸ ਪੱਕਾ। ਗੜੀ ਕੱਚੀ, ਪਰ ਖਾਲਸੇ ਦਾ ਮੋਰਚਾ ਪੱਕਾ। ਐਨਾ ਪੱਕਾ ਕਿ ਦੁਸ਼ਮਣ ਬਹੁਤ ਯਤਨਾਂ ਦੇ ਬਾਵਜੂਦ ਗੜੀ ਅੰਦਰ ਦਾਖਲ ਨਾ ਹੋ ਸਕਿਆ। ਗੁਰੂ ਸਾਹਿਬ ਦੀ ਵਿਉਂਤਬੰਦੀ ਅਨੁਸਾਰ ਪੰਜ ਪੰਜ ਸਿੰਘਾਂ ਦਾ ਜੱਥਾ ਗੜੀ ਤੋਂ ਬਾਹਰ ਜਾਂਦਾ। ਹਰ ਸਿੰਘ ਬੜੀ ਦਲੇਰੀ ਨਾਲ ਜੂਝਦਾ, ਅਣਗਿਣਤ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਦਾ। ਅਖੀਰ ਸ਼ਹੀਦੀ ਜਾਮ ਪੀ ਕੇ ਸੱਚ ਲਈ ਕੁਰਬਾਨ ਹੋ ਜਾਂਦਾ। ਸਿੰਘਾਂ ਨੂੰ ਜੂਝਦੇ ਦੇਖ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਉਠੇ। ਉਮਰ ਅਠਾਰਾਂ ਕੁ ਸਾਲ, ਨੂਰਾਨੀ ਚਿਹਰਾ, ਤਿਆਰ ਬਰ ਤਿਆਰ ਹੋ ਕੇ ਗੁਰਦੇਵ ਪਿਤਾ ਜੀ ਦੇ ਚਰਨੀ ਸੀਸ ਝੁਕਾਇਆ। ਧਰਮ ਲਈ ਕੁਰਬਾਨ ਹੋਣ ਦੀ ਆਗਿਆ ਲੈ ਕੇ ਸ਼ੇਰ ਵਾਂਗ ਗਰਜਦੇ ਹੋਏ ਮੈਦਾਨੇ ਜੰਗ ਵਿੱਚ ਉਤਰੇ। ਤੀਰਾਂ ਦੀ ਵਰਖਾ ਕੀਤੀ, ਨੇਜੇ ਨਾਲ ਕਈਆਂ ਦੇ ਸੀਨੇ ਵਿੰਨੇ, ਫਿਰ ਤਲਵਾਰ ਨਾਲ ਜੂਝਦੇ ਹੋਏ ਅਖੀਰ ਸ਼ਹਾਦਤ ਦਾ ਜਾਮ ਪੀ ਗਏ। ਵੱਡੇ ਵੀਰ ਦੀ ਸ਼ਹੀਦੀ ਤੋਂ ਬਾਅਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅੱਗੇ ਵਧੇ। ਪਿਤਾ ਗੁਰਦੇਵ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ। ਸਿੰਘਾਂ ਨੇ ਰੋਕਣਾ ਚਾਹਿਆ, ਪਰ ਗੁਰਦੇਵ ਪਿਤਾ ਨੇ ਫਖਰ ਮਹਿਸੂਸ ਕੀਤਾ, ਮੱਥਾ ਚੁੰਮਿਆ, ਸੀਨੇ ਨਾਲ ਲਾਇਆ। ਪਿਤਾ ਗੁਰਦੇਵ ਤੋਂ ਥਾਪੜਾ ਲੈ ਕੇ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਆਏ। ਉਮਰ ਚੌਦਾਂ ਕੁ ਸਾਲ, ਬਿਜਲੀ ਵਾਂਗ ਫੁਰਤੀ, ਹੌਸਲਾ ਬੇਮਿਸਾਲ। ਇੰਨੀ ਬਹਾਦਰੀ ਨਾਲ ਲੜੇ ਕਿ ਵੈਰੀ ਵੀ ਹੱਕੇ ਬੱਕੇ ਰਹਿ ਗਏ। ਅਖੀਰ ਗੁਰੂ ਦਾ ਦੂਸਰਾ ਲਾਲ ਵੀ ਸ਼ਹਾਦਤ ਦਾ ਜਾਮ ਪੀ ਗਿਆ। ਧੰਨ ਦਸ਼ਮੇਸ਼ ਪਿਤਾ, ਪਹਾੜਾਂ ਵਰਗਾ ਜਿਗਰਾ, ਸਿੱਖਾਂ ਤੇ ਪੁੱਤਰਾਂ 'ਚ ਫਰਕ ਨਾ ਕੀਤਾ, ਪੰਥ ਤੋਂ ਸਭ ਕੁਝ ਵਾਰ ਦਿੱਤਾ। ਕਿਵੇਂ ਲੱਭਾਂਗੇ ਐਸਾ ਗੁਰੂ? ਬਾਕੀ ਰਹਿ ਗਏ ਸਿੰਘਾਂ ਨੇ ਇਕੱਤਰ ਹੋ ਗੁਰਮਤਾ ਕੀਤਾ। ਗੁਰੂ ਸਾਹਿਬ ਨੂੰ ਗੜ੍ਹੀ ਛੱਡ ਕੇ ਚਲੇ ਜਾਣ ਦਾ ਹੁਕਮ ਸੁਣਾਇਆ। ਅਖੀਰ ਗੁਰੂ ਸਾਹਿਬ ਹੁਕਮ ਮੰਨ ਗਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਸਮੇਤ ਸੁਰੱਖਿਅਤ ਗੜ੍ਹੀ ਵਿੱਚੋਂ ਨਿਕਲ ਗਏ। ਗੁਰੂ ਸਾਹਿਬ ਲਈ ਇਹ ਜੰਗ ਹਾਰ ਜਿੱਤ ਦੀ ਨਹੀਂ, ਜੰਗ ਸੀ ਜ਼ੁਲਮ ਅੱਗੇ ਖੜੇ ਹੋ ਜਾਣ ਦੀ, ਜੰਗ ਸੀ ਜ਼ਾਲਿਮ ਅੱਗੇ ਨਾ ਝੁਕਣ ਦੀ, ਜੰਗ ਸੀ ਸੱਚਾਈ ਤੇ ਪਹਿਰਾ ਦੇਣ ਦੀ। ਸੋ ਦੁਸ਼ਮਣ ਦੇ ਇਰਾਦੇ ਸਫਲ ਨਾ ਹੋਏ, ਜ਼ਾਲਮ ਜਿੱਤ ਕੇ ਵੀ ਹਾਰ ਗਏ। ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸਮੂਹ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ।